ਇੱਕ ਮਾਮੀ ਨੂੰ ਆਪਦੇ ਭਾਣਜੇ ਦੇ ਨਾਲ ਪਿਆਰ ਹੁੰਦਾ, ਉਸ ਤੋਂ ਬਾਅਦ ਦੋਨਾਂ ਦੇ ਵਿਚਕਾਰ ਸਰੀਰਕ ਸੰਬੰਧ ਵੀ ਬਣਦੇ ਨੇ ਤੇ ਫਿਰ ਇਸ ਅਨੋਖੇ ਰਿਸ਼ਤੇ ਦੇ ਵਿੱਚ ਜੋ ਖੌਫਨਾਕ ਕਦਮ ਉਹਨਾਂ ਦੇ ਦੁਆਰਾ ਚੱਕੇ ਗਏ, ਉਹ ਤੁਹਾਡਾ ਰਿਸ਼ਤਿਆਂ ਤੋਂ ਯਕੀਨ ਹੀ ਉਠਾ ਦੇਣਗੇ। ਇੱਕ ਕਿਸਾਨ ਖੇਤ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ, ਉੱਥੇ ਉਸ ਨੂੰ ਇੱਕ ਬੈਗ ਪਿਆ ਹੋਇਆ ਮਿਲਦਾ। ਜਦੋਂ ਉਸ ਬੈਗ ਨੂੰ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚ ਇੱਕ ਲਾਸ਼ ਮੌਜੂਦ ਸੀ। ਪੁਲਿਸ ਨੇ ਗੌਰ ਨਾਲ ਦੇਖਿਆ ਤੇ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਕੱਟਿਆ ਹੋਇਆ ਸੀ। ਫਿਰ ਡੌਗ ਸਕੁਐਡ ਤੇ ਫੋਰੈਂਸਿਕ ਦੀਆਂ ਟੀਮਾਂ ਨੂੰ ਬੁਲਾਇਆ ਜਾਂਦਾ, ਪਰ ਉਸ ਬੰਦੇ ਨੂੰ ਪਹਿਚਾਣਨ ਦੇ ਵਿੱਚ ਕਾਫੀ ਮੁਸ਼ਕਲ ਹੋ ਰਹੀ ਸੀ ਜੋ suitcase ਦੇ ਵਿੱਚ ਉਸ ਵਕਤ ਬੰਦ ਸੀ। ਉਸੇ ਵਕਤ ਹੀ ਇੱਕ ਆਈਪੀਐਸ ਆਫੀਸਰ ਵੀ ਉੱਥੇ ਮੌਜੂਦ ਸੀ ਤੇ ਉਸ ਦੀ ਨਜ਼ਰ ਉਸ suitcase ਦੇ ਉੱਤੇ ਮੌਜੂਦ ਬਾਰਕੋਡ ਤੇ ਜਾਂਦੀ ਆ ਤੇ ਉਸ ਨੂੰ ਇਹ ਗੱਲ ਦਾ ਪਤਾ ਸੀ ਕਿ ਇਸ ਤਰ੍ਹਾਂ ਦੇ ਬਾਰਕੋਡ ਏਅਰਪੋਰਟ ਤੇ ਲਗਾਏ ਜਾਂਦੇ ਨੇ ਤਾਂ ਕਿ ਸਮਾਨ ਕਿਸੇ ਤਰ੍ਹਾਂ ਗੁੰਮ ਨਾ ਹੋ ਸਕੇ ਤੇ ਉਸ ਦੇ ਸਹੀ ਮਾਲਕ ਨੂੰ ਪਹਿਚਾਣਿਆ ਜਾ ਸਕੇ। ਤੇ ਇਸੇ ਵਜ੍ਹਾ ਦੇ ਕਾਰਨ ਉਸ ਬਾਰਕੋਡ ਨੂੰ ਉੱਥੋਂ ਚੱਕਿਆ ਜਾਂਦਾ ਤੇ ਉਸ ਨੂੰ ਚੌਧਰੀ ਚਰਨ ਸਿੰਘ ਏਅਰਪੋਰਟ ਲਖਨਊ ਦੇ ਵਿੱਚ ਭੇਜ ਦਿੱਤਾ ਜਾਂਦਾ, ਇਹ ਪਤਾ ਕਰਨ ਦੇ ਲਈ ਕਿ ਬੈਗ ਹੈ ਕਿਸ ਦਾ। ਉਸ ਕੋਡ ਨੂੰ ਸਕੈਨ ਕੀਤਾ ਜਾਂਦਾ ਤਾਂ ਸਭ ਸਾਹਮਣੇ ਸੀ ਕਿ ਇਹ ਬੈਗ ਕਿਸ ਦਾ ਤੇ ਕੌਣ ਇਸ ਦਾ ਮਾਲਕ ਆ ਤੇ ਉਸ ਦਾ ਕੀ ਪਤਾ। ਫਿਰ ਉਸ ਤੋਂ ਬਾਅਦ ਪੁਲਿਸ ਦੀ ਇੱਕ ਟੀਮ ਉਸ ਪਤੇ ਤੇ ਪਹੁੰਚਦੀ ਆ ਇਹ ਜਾਣਨ ਦੇ ਲਈ ਕਿ ਉਹ ਆਦਮੀ ਜਿੰਦਾ ਹੈ ਵੀ ਜਾਂ ਨਹੀਂ, ਕਿਤੇ ਅਜਿਹਾ ਤਾਂ ਨਹੀਂ ਕਿ ਕਿਸੇ ਹੋਰ ਦੇ ਬੈਗ ਨੂੰ ਇਸ ਕੰਮ ਦੇ ਲਈ ਯੂਜ਼ ਕੀਤਾ ਗਿਆ ਹੋਵੇ। ਪਰ ਪੁਲਿਸ ਨੂੰ ਉੱਥੇ ਇੱਕ ਹੋਰ ਬੈਗ ਪਿਆ ਹੋਇਆ ਮਿਲਦਾ ਜਿਸ ਨੇ ਸਾਰੇ ਦੇ ਸਾਰੇ ਪੱਤੇ ਹੀ ਖੋਲ ਕੇ ਰੱਖਤੇ। ਉੱਤਰ ਪ੍ਰਦੇਸ਼ ਦੇਵਰੀਆ ਜ਼ਿਲ੍ਹਾ, ਇੱਥੋਂ ਦਾ ਇੱਕ ਕਿਸਾਨ ਜਤਿੰਦਰ ਕੋਹਲੀ ਆਪਦੀ ਕੰਬਾਈਨ ਲੈ ਕੇ ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਖੇਤ ਦੇ ਵਿੱਚ ਜਾਂਦਾ। ਉਸ ਨੂੰ ਨਾਲ ਦੇ ਖੇਤ ਦੇ ਵਿੱਚ ਹੀ ਇੱਕ ਬੈਗ ਦਿਖਾਈ ਦਿੰਦਾ। ਉਸ ਬੈਗ ਦੇ ਕੋਲ ਜਾਂਦਾ, ਪਰ ਉਹ ਉਸ ਨੂੰ ਹੱਥ ਨਹੀਂ ਪਾਉਂਦਾ ਤੇ ਪਿਛਾਂਹ ਹਟ ਜਾਂਦਾ, ਕਿਉਂਕਿ ਉਸ ਨੂੰ ਅੰਦੇਸ਼ਾ ਹੋ ਚੁੱਕਿਆ ਸੀ ਕਿ ਇਸ ਬੈਗ ਦੇ ਵਿੱਚ ਕੁਝ ਤਾਂ ਅਜੀਬ ਮੌਜੂਦ ਆ ਤੇ ਜੇ ਉਹ ਇਸ ਨੂੰ ਛੂਹੂਗਾ ਵੀ ਤਾਂ ਵੀ ਉਹ ਇਸ ਦੇ ਵਿੱਚ ਫਸ ਸਕਦਾ। ਫਿਰ ਉਸੇ ਵੇਲੇ ਪੁਲਿਸ ਨੂੰ ਬੁਲਾਇਆ ਜਾਂਦਾ, ਪੁਲਿਸ ਉੱਥੇ ਆ ਵੀ ਜਾਂਦੀ ਹੈ। ਫਿਰ ਇਸ ਬੈਗ ਨੂੰ ਖੋਲ੍ਹਿਆ ਜਾਂਦਾ ਤਾਂ ਇਸ 'ਚ ਇੱਕ ਆਦਮੀ ਦੋ ਹਿੱਸਿਆਂ ਦੇ ਵਿੱਚ ਮਿਲਦਾ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਕਿਸੇ ਨੇ ਆਪਦੀ ਬਹੁਤ ਜ਼ਿਆਦਾ ਪੁਰਾਣੀ ਦੁਸ਼ਮਣੀ ਉਸ ਦੇ ਨਾਲ ਕੱਢੀ ਹੋਵੇ। ਫਿਰ ਪੁਲਿਸ ਦੀ ਉਸ ਬਾਰਕੋਡ ਦੇ ਉੱਤੇ ਨਜ਼ਰ ਪੈਂਦੀ ਹੈ ਤੇ ਫਿਰ ਏਅਰਪੋਰਟ ਤੋਂ ਪਤਾ ਲੱਗਦਾ ਕਿ ਇਹ ਬੈਗ ਨੌਸ਼ਾਦ ਅਹਿਮਦ ਦਾ ਹੈ, ਜਿਸ ਦੀ ਉਮਰ ਅਠੱਤੀ ਸਾਲ ਆ। ਫਿਰ ਪੁਲਿਸ ਉਸ ਦੇ ਘਰ ਵਿੱਚ ਜਾਂਦੀ ਹੈ, ਦਰਵਾਜ਼ੇ ਨੂੰ ਨੌਕ ਕਰਦੀ ਹੈ ਤਾਂ ਨੌਸ਼ਾਦ ਦੀ ਪਤਨੀ ਰਜੀਆ ਸੁਲਤਾਨਾ ਵੱਲੋਂ ਦਰਵਾਜ਼ਾ ਖੋਲ੍ਹਿਆ ਜਾਂਦਾ। ਤਾਂ ਪੁਲਿਸ ਉਸ ਨੂੰ ਉਸਦੇ ਪਤੀ ਦੇ ਬਾਰੇ ਵਿੱਚ ਪੁੱਛਦੀ ਹੈ ਤਾਂ ਰਜੀਆ ਕਹਿੰਦੀ ਆ ਕਿ ਉਹ ਕੱਲ ਤੋਂ ਮਿਲ ਹੀ ਨਹੀਂ ਰਿਹਾ, ਪਤਾ ਨਹੀਂ ਕਿੱਧਰ ਗਿਆ। ਇਸ ਤੋਂ ਪਹਿਲਾਂ ਕਿ ਪੁਲਿਸ ਕੁਝ ਹੋਰ ਪੁੱਛ ਪਾਉਂਦੀ, ਉਸਦੇ ਦੁਆਰਾ ਜ਼ੋਰ-ਜ਼ੋਰ ਦੀ ਰੋਣਾ ਕਰਲਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਹਾਲੇ ਪੁਲਿਸ ਦੇ ਦੁਆਰਾ ਉਸ ਨੂੰ ਕੁਝ ਦੱਸਿਆ ਤੱਕ ਨਹੀਂ ਸੀ ਗਿਆ। ਫਿਰ ਪੁਲਿਸ ਦੇ ਦੁਆਰਾ ਉਹਨਾਂ ਦੇ ਘਰ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਜਿੱਥੇ ਪੁਲਿਸ ਨੂੰ ਇੱਕ ਹੋਰ ਬੈਗ ਪਿਆ ਹੋਇਆ ਮਿਲਦਾ। ਇਸ ਬੈਗ ਦੇ ਵਿੱਚ ਵੀ ਬਲੱਡ ਲੱਗਿਆ ਹੋਇਆ ਸੀ ਜੋ ਹਾਲੇ ਵੀ ਗਿੱਲਾ ਸੀ। ਪੁਲਿਸ ਨੂੰ ਸ਼ੁਰੂਆਤ ਦੇ ਵਿੱਚ ਉਸ ਤੇ ਸ਼ੱਕ ਤਾਂ ਹੋਇਆ ਸੀ, ਪਰ ਹੁਣ ਇਹ ਸ਼ੱਕ ਯਕੀਨ ਦੇ ਵਿੱਚ ਬਦਲ ਚੁੱਕਿਆ ਸੀ। ਤੇ ਫਿਰ ਪੁਲਿਸ ਦੇ ਵੱਲੋਂ ਉਸ ਨੂੰ ਪੁੱਛਿਆ ਜਾਂਦਾ ਕਿ ਤੂੰ ਆਪਦੇ ਪਤੀ ਨੂੰ ਕਿਉਂ ਮਾਰਿਆ। ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਸੁਣਾਉਂਦੀ ਆ, ਪਰ ਫਿਰ ਜਦੋਂ ਪੁਲਿਸ ਵੱਲੋਂ ਆਪਦੇ ਤਰੀਕੇ ਨਾਲ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਉਹ ਤੋਤੇ ਵਾਂਗ ਬੋਲ ਕੇ ਇੱਕ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੰਦੀ ਆ। ਉਸਨੇ ਦੱਸਿਆ ਕਿ ਨਿਸ਼ਾਦ ਨਾਂ ਦਾ ਇੱਕ ਲੜਕਾ ਜੋ ਇਸੇ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਉਹ ਮੇਰੇ ਮਾਮੇ ਦਾ ਮੁੰਡਾ ਸੀ ਤੇ ਮੈਂ ਉਸਦੀ ਭੂਆ ਦੀ ਕੁੜੀ। ਇਸ ਦੇ ਦੌਰਾਨ ਨੌਸ਼ਾਦ ਦੇ ਦੁਆਰਾ ਆਪਦੇ ਪਰਿਵਾਰ ਵਾਲਿਆਂ ਨੂੰ ਕਿਹਾ ਜਾਂਦਾ ਕਿ ਉਹ ਰਜੀਆ ਸੁਲਤਾਨ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਨੇ, ਪਰ ਪਰਿਵਾਰ ਵਾਲਿਆਂ ਦੇ ਦੁਆਰਾ ਸਾਫ਼-ਸਾਫ਼ ਮਨਾ ਕਰ ਦਿੱਤਾ ਜਾਂਦਾ, ਇਹ ਕਹਿੰਦੇ ਹੋਏ ਕਿ ਤੁਸੀਂ ਕਿਸ ਤਰ੍ਹਾਂ ਦੇ ਉਲਟੇ-ਪੁਲਟੇ ਰਿਸ਼ਤੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਪਰ ਇਸ ਦੇ ਬਾਵਜੂਦ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਦੋਨਾਂ ਦੇ ਦੁਆਰਾ ਵਿਆਹ ਕਰਵਾ ਲਿਆ ਜਾਂਦਾ। ਵਿਆਹ ਤੋਂ ਬਾਅਦ ਨੌਸ਼ਾਦ ਕੰਮ ਕਰਨ ਦੇ ਲਈ ਦੁਬਈ ਦੇ ਵਿੱਚ ਚਲਾ ਜਾਂਦਾ ਤੇ ਉਸ ਦੀ ਭੈਣ ਦਾ ਵੀ ਵਿਆਹ ਇਸੇ ਪਿੰਡ ਦੇ ਵਿੱਚ ਹੋਇਆ ਹੋਇਆ ਸੀ ਤੇ ਰਜੀਆ ਸੁਲਤਾਨ ਆਪਦੇ ਸਹੁਰੇ ਨਾਲ ਹੀ ਰਿਹਾ ਕਰਦੀ ਸੀ। ਪਰ ਨੌਸ਼ਾਦ ਦੀ ਭੈਣ ਤੇ ਰਜੀਆ ਦਾ ਘਰ ਪਿੰਡ ਦੇ ਵਿੱਚ ਇੱਕ ਦੂਜੇ ਤੋਂ ਕਾਫੀ ਜ਼ਿਆਦਾ ਦੂਰ ਪੈਂਦਾ ਸੀ, ਯਾਨੀ ਕਿ ਦੋਨਾਂ ਦੇ ਘਰ ਅਲੱਗ-ਅਲੱਗ ਢਾਣੀਆਂ ਦੇ ਵਿੱਚ ਮੌਜੂਦ ਸੀ। ਦੂਜੇ ਪਾਸੇ ਉਸਦਾ ਭਾਣਜਾ ਕਾਫੀ ਵੱਡਾ ਹੋ ਚੁੱਕਿਆ ਸੀ ਤੇ ਜਦੋਂ ਵੀ ਰਜੀਆ ਨੂੰ ਕੋਈ ਕੰਮ ਵਗੈਰਾ ਹੁੰਦਾ ਸ਼ਹਿਰ ਵਗੈਰਾ ਦੇ ਵਿੱਚ, ਤਾਂ ਅਕਸਰ ਹੀ ਉਹੀ ਕਰਿਆ ਕਰਦਾ ਸੀ। ਤੇ ਇਸੇ ਦੌਰਾਨ ਉਹ ਆਪਦੀ ਮਾਮੀ ਦੇ ਕਾਫੀ ਜ਼ਿਆਦਾ ਨਜ਼ਦੀਕ ਵੀ ਆ ਗਿਆ ਤੇ ਇਹ ਇੰਨੇ ਜ਼ਿਆਦਾ ਨਜ਼ਦੀਕ ਆ ਚੁੱਕੇ ਸੀ ਕਿ ਦੋਨਾਂ ਦੇ ਵਿੱਚ ਆਪਸ ਵਿੱਚ ਦੀ ਪਿਆਰ ਹੋ ਜਾਂਦਾ ਤੇ ਸਰੀਰਕ ਸੰਬੰਧ ਵੀ ਬਣਦੇ ਨੇ। ਉਸ ਦਾ ਨਾਮ ਸੀ ਰੋਮਾਨ। ਤੇ ਦੂਸਰੇ ਪਾਸੇ ਉਸਦਾ ਪਤੀ ਪੂਰੇ ਸਾਲ 'ਚ ਦਸ ਪੰਦਰਾਂ ਦਿਨ ਹੀ ਘਰ ਆਉਂਦਾ ਸੀ ਤੇ ਬਾਕੀ ਦਾ ਸਮਾਂ ਦੁਬਈ ਦੇ ਵਿੱਚ ਰਹਿ ਕੇ ਪੈਸੇ ਵਗੈਰਾ ਭੇਜਿਆ ਕਰਦਾ ਸੀ। ਰੋਮਾਨ ਦੇ ਉੱਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੁੰਦਾ, ਕਿਉਂਕਿ ਉਸ ਦੀ ਸਕੀ ਨਨਾਣ ਦਾ ਹੀ ਮੁੰਡਾ ਸੀ, ਯਾਨੀ ਕਿ ਘਰ ਦਾ ਹੀ ਲੜਕਾ ਸੀ। ਇਸੇ ਕਰਕੇ ਉਸ ਨੂੰ ਕੋਈ ਰੋਕ ਟੋਕ ਨਹੀਂ ਸੀ, ਕਿਸੇ ਦੁਆਰਾ ਉਸ ਤੇ ਸ਼ੱਕ ਨਹੀਂ ਸੀ ਕੀਤਾ ਜਾਂਦਾ। ਪਰ ਸਮਾਂ ਪੈ ਕੇ ਘਰ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਤਾਂ ਪੰਚਾਇਤ ਵੀ ਹੋਈ, ਪਰ ਨੌਸ਼ਾਦ ਆਪਦੀ ਪਤਨੀ ਨੂੰ ਛੱਡਣ ਦੇ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਅੱਠ ਸਾਲ ਦੀ ਹੁਣ ਤੱਕ ਇੱਕ ਬੇਟੀ ਵੀ ਹੋ ਚੁੱਕੀ ਸੀ। ਪਰ ਉਸ ਦੇ ਦੁਆਰਾ ਰੋਮਾਨ ਨੂੰ ਘਰ ਆਉਣ ਤੋਂ ਰੋਕ ਦਿੱਤਾ ਜਾਂਦਾ। ਪਰ ਇਸ ਗੱਲ ਤੋਂ ਇੱਕ ਸਾਲ ਬਾਅਦ, ਯਾਨੀ ਕਿ ਅੱਠ ਤੇ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਹ ਘਰ ਦੇ ਵਿੱਚ ਵਾਪਸ ਆਉਂਦਾ ਤੇ ਫਿਰ ਬਾਈ ਨੂੰ ਉਸ ਦੇ ਦੁਆਰਾ ਵਾਪਸ ਜਾਣਾ ਸੀ। ਪਰ ਜੋ ਇੱਕ ਸਾਲ ਪਹਿਲਾਂ ਹੋਇਆ ਸੀ, ਉਸ ਨੂੰ ਰੋਮਾਨ ਸਹਿ ਨਹੀਂ ਸੀ ਸਕਿਆ ਤੇ ਇਸੇ ਵਜ੍ਹਾ ਦੇ ਕਾਰਨ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਤਨੀ ਰਜੀਆ ਦੇ ਦੁਆਰਾ ਨੌਸ਼ਾਦ ਦੇ ਖਾਣੇ ਦੇ ਵਿੱਚ ਕੋਈ ਨਸ਼ੇ ਵਰਗੀ ਚੀਜ਼ ਮਿਲਾ ਦਿੱਤੀ ਜਾਂਦੀ ਆ। ਫਿਰ ਜਦੋਂ ਰਾਤ ਹੁੰਦੀ ਆ ਤਾਂ ਘਰ ਦੇ ਵਿੱਚ ਨੌਸ਼ਾਦ ਦਾ ਪਿਤਾ, ਅੱਠ ਸਾਲ ਦੀ ਬੇਟੀ, ਪਤਨੀ ਤੇ ਖੁਦ ਨੌਸ਼ਾਦ ਮੌਜੂਦ ਸੀ। ਜਦੋਂ ਸਾਰੇ ਸੌਂ ਚੁੱਕੇ ਸੀ ਤਾਂ ਰਾਤ ਦੇ ਸਮੇਂ ਨੌਸ਼ਾਦ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਤੇ ਇੱਕ ਵਜਨੀ ਚੀਜ਼ ਦੇ ਚੁੱਕ ਕੇ ਉਹਦੇ ਉੱਪਰ ਵਾਰ ਕਰ ਦਿੰਦਾ। ਨੌਸ਼ਾਦ ਦੇ ਦੁਆਰਾ ਜੱਦੋਜਹਿਦ ਵੀ ਕੀਤੀ ਜਾਂਦੀ ਆ, ਪਰ ਉਹ ਨਸ਼ੇ ਦੇ ਵਿੱਚ ਮੌਜੂਦ ਸੀ। ਮਾਮੀ ਭਾਂਜੇ ਦੇ ਦੁਆਰਾ ਉਸ ਨੂੰ ਟਿਕਾਣੇ ਲਾ ਦਿੱਤਾ ਜਾਂਦਾ। ਫਿਰ ਉਸ ਨੂੰ ਇੱਕ ਬੈਗ ਦੇ ਵਿੱਚ ਭਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਹ ਬੈਗ ਦੇ ਵਿੱਚ ਆਉਂਦਾ ਨਹੀਂ। ਫਿਰ ਦੋਨਾਂ ਦੇ ਦੁਆਰਾ ਉਸ ਨੂੰ ਬੈਲਟ ਦੇ ਉੱਪਰੋਂ ਕੱਟਿਆ ਜਾਂਦਾ, ਪਰ ਉਹ ਬੈਗ ਦੇ ਵਿੱਚ ਫਿਰ ਵੀ ਨਹੀਂ ਆਉਂਦਾ ਤੇ ਇਸੇ ਵਜ੍ਹਾ ਦੇ ਕਰਕੇ ਦੋਨਾਂ ਦੇ ਦੁਆਰਾ ਉਸ ਨੂੰ ਉਸੇ ਬੈਗ ਦੇ ਵਿੱਚ ਹੀ ਪੈਕ ਕਰ ਦਿੱਤਾ ਜਾਂਦਾ, ਜਿਸ ਬੈਗ ਨੂੰ ਨੌਸ਼ਾਦ ਦੁਬਈ ਤੋਂ ਅਕਸਰ ਹੀ ਲੈ ਕੇ ਆਇਆ ਕਰਦਾ ਸੀ। ਇਸੇ ਤੋਂ ਬਾਅਦ ਨੌਸ਼ਾਦ ਦੇ ਦੁਆਰਾ ਆਪਦੇ ਇੱਕ ਦੋਸਤ ਨੂੰ ਬੁਲਾਇਆ ਜਾਂਦਾ, ਜੋ ਕਿ ਬਲੈਰੋ ਕਾਰ ਲੈ ਕੇ ਉੱਥੇ ਆਉਂਦਾ ਤੇ ਫਿਰ ਇਹਨਾਂ ਦੋਨਾਂ ਦੇ ਦੁਆਰਾ ਇੱਥੋਂ ਪਚਵੰਜਾ ਕਿਲੋਮੀਟਰ ਦੂਰ ਜਾ ਕੇ ਇੱਕ ਪਿੰਡ 'ਚ ਉਸ ਨੂੰ ਸੁੱਟ ਦਿੱਤਾ ਜਾਂਦਾ ਤੇ ਫਿਰ ਇਹ ਇੱਕ ਕਿਸਾਨ ਨੂੰ ਮਿਲਦਾ ਤੇ ਤੇ ਫਿਰ ਉਸ ਦੇ ਉੱਪਰ ਲੱਗੇ ਹੋਏ ਬਾਰਕੋਡ ਨੂੰ ਏਅਰਪੋਰਟ ਤੋਂ ਸਕੈਨ ਕਰਵਾ ਕੇ ਨੌਸ਼ਾਦ ਦਾ ਪਤਾ ਮਿਲ ਜਾਂਦਾ। ਫਿਰ ਪੁਲਿਸ ਪਹੁੰਚਦੀ ਹੈ ਤੇ ਰਜੀਆ ਨੂੰ ਫੜਿਆ ਜਾਂਦਾ, ਪਰ ਰੋਮਾਨ ਤੇ ਉਸਦਾ ਦੋਸਤ ਹਾਲੇ ਵੀ ਫਰਾਰ ਨੇ ਤੇ ਅੱਗੇ ਦੀ ਕਾਰਵਾਈ ਹਲੇ ਜਾਰੀ ਆ ਤੇ ਪੁਲਿਸ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਆ। ਸਾਡਾ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਗਰੂਕ ਤੇ ਸੁਚੇਤ ਕਰਨਾ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।